ਨਸ਼ਾ ਅੱਗੇ ਕੋਲੋਂ ਚਾਰ ਗੁਣਾ ਵੱਧ ਵਧਿਆ ਪੰਜਾਬ 'ਚ। ਹੁਣ ਜ਼ਮਾਨਤ ਪਾਇਆ, ਸਿਰਫ ਪਹਿਲੀ ਤਰੀਕ ਤੱਕ ਜ਼ਮਾਨਤ ਹੈ, ਉਸ ਤੋਂ ਬਾਅਦ ਜ਼ਮਾਨਤ ਨਹੀਂ ਮਿਲਣੀ ਉਹਨੂੰ। ਜਿਹੜੀ ਸ਼ਰਾਬ ਪਾਲਿਸੀ ਜਿਹੜੀ ਨਾ ਦਿੱਲੀ 'ਚ ਲਾਗੂ ਕੀਤੀ ਨਾ ਜੀ, ਉਹੀ ਪੰਜਾਬ 'ਚ ਲਾਗੂ ਹੋਈ ਹੈ। ਤੇ ਇਹਨਾਂ ਦੀ ਵੀ ਵਾਰੀ ਆਉਣ ਵਾਲੀ ਹੈ ਜਿਹੜੇ ਪੰਜਾਬ ਵਾਲੇ ਦੇ ਕਰਕੇ। ਉਹਨਾਂ ਦੀ ਵਿਧਾਨ ਸਭਾ 'ਚ 14 ਮੌਤਾਂ ਜਿਹੜੀਆਂ ਨਾ ਨੌਜਵਾਨਾਂ ਦੀਆਂ ਹੋਈਆਂ ਪਿਛਲੇ ਇੱਕ ਸਾਲ 'ਚ, ਇੱਕੋ ਪਿੰਡ 'ਚ। ਮਾਤਾ ਭੈਣਾਂ, ਬਜ਼ੁਰਗ, ਨੌਜਵਾਨ ਸਾਥੀਓ, ਚੁਣਾਵ ਦਾ ਸਮਾਂ ਹੈ, ਮਾਤਾ ਭੈਣਾਂ ਬੜੀਆਂ ਆਈ ਦੀਆਂ। ਚੁਣਾਵ ਦਾ ਸਮਾਂ ਹੈ, ਤੁਹਾਡੇ ਕੋਲ ਲੋਕ ਵੋਟਾਂ ਮੰਗਣ ਆਏ ਨੇ ਔਰ ਤੁਸੀਂ ਸਭ ਨੇ ਰਿਕਾਰਡ ਤੋੜ ਵੋਟਾਂ ਨਾਲ ਪਾਈਆਂ ਨੇ। 92 ਐਮਐਲਏ ਪੰਜਾਬ ਦੇ ਤੁਸੀਂ ਇਹਨਾਂ ਨੇ ਬਣਾਏ ਨਾ ਆਪ ਪਾਰਟੀ ਦੇ। ਲੇਕਿਨ ਕਿਆ ਇਹ ਲੋਕ ਖਰੇ ਉਤਰੇ ਜੋ ਇਹਨਾਂ ਨੇ ਵਾਅਦੇ ਕੀਤੇ ਤੁਹਾਡੇ ਨਾਲ? ਕਿਆ ਕੋਈ ਵਾਅਦਾ ਪੂਰਾ ਹੋਇਆ? ਯਾਦ ਕਰੋ, ਕਹਿੰਦੇ ਸੀ ਮਾਤਾ ਭੈਣਾਂ ਦੇ ਖਾਤੇ 1000-1000 ਰੁਪਏ ਪਾਣਾ। ਕਿਸੇ ਮਾਤਾ ਭੈਣ ਦੇ ਖਾਤੇ 1000-1000 ਰੁਪਏ ਪਿਆ? ਜ਼ੋਰ ਦੀ ਬੋਲੋ ਥੋੜੀ, ਮੇਰੇ ਪਏ ਹੋਣੇ ਪੈਸੇ। ਚਲੋ ਹੁਣ ਇਹਨਾਂ ਨੇ ਆਣਾ ਮੁੜ ਕੇ, ਹੁਣ ਕਹਿਣਾ 2-2 ਹਜ਼ਾਰ ਪਾਣਾ, ਠੀਕ ਹੈ ਨੀ? ਉਸ ਤੋਂ ਬਾਅਦ ਇਹ ਹੈ ਕਿ ਇੱਕ ਰੇਤ ਬਜਰੀ ਦਾ ਬੜਾ ਰੌਲਾ ਹੈ ਕਿ ਰੇਤ ਬਜਰਾ ਬੜਾ ਮਹਿੰਗਾ ਜੀ। ਜਿਹੜੀ ਟਰਾਲੀ ਉਸਲੇ 2500 ਦੀ ਮਿਲਦੀ ਸੀ ਨਾ ਜੀ, ਅੱਜ ਉਹ ਟਰਾਲੀ 10-12 ਹਜ਼ਾਰ ਰੁਪਏ ਦੀ ਮਿਲਿਆ ਕਰਦੀ ਹੈ। ਨਸ਼ੇ ਦਾ ਬੜਾ ਰੌਲਾ ਹੈ ਕਿ 15 ਦਿਨ 'ਚ ਨਸ਼ਾ ਖਤਮ ਕਰ ਦੇਣਾ। ਨਸ਼ਾ ਅੱਗੇ ਕੋਲੋਂ ਚਾਰ ਗੁਣਾ ਵੱਧ ਵਧਿਆ ਪੰਜਾਬ 'ਚ। ਔਰ ਜਿਹੜੇ ਕਾਂਗਰਸ ਦੇ ਚੁਣਾਵ ਲੜੇ ਕਰਦੇ ਨੇ ਇੱਥੋਂ ਮੈਂਬਰ ਪਾਰਲੀਮੈਂਟ ਦਾ, ਉਹਨਾਂ ਦੀ ਵਿਧਾਨ ਸਭਾ 'ਚ 14 ਮੌਤਾਂ ਜਿਹੜੀਆਂ ਨਾ ਨੌਜਵਾਨਾਂ ਦੀਆਂ ਹੋਈਆਂ ਪਿਛਲੇ ਇੱਕ ਸਾਲ 'ਚ, ਇੱਕੋ ਪਿੰਡ 'ਚ ਨਸ਼ੇ ਨਾਲ ਕਰਕੇ। ਨੌਜਵਾਨਾਂ ਨੂੰ ਨੌਕਰੀ ਦੇਣ ਦੀ ਗੱਲ ਕਹਿੰਦੇ ਰਹੇ ਨੇ ਕਿ ਇੱਕ ਮੌਕਾ ਦੇ ਦਿਓ, ਨੌਜਵਾਨ ਨੌਕਰੀ ਦੇ ਦੇਣੀ ਹੈ। ਕਹਿੰਦੇ ਰਹੇ ਨਾ, ਕਿਸੇ ਨੌਜਵਾਨ ਨੂੰ ਨੌਕਰੀ ਮਿਲੀ ਹੈ? ਸਾਰੀ ਇੰਡਸਟਰੀ ਜਿਹੜੀ ਹੈ ਉਹ ਪੰਜਾਬ ਤੋਂ ਬਾਹਰ ਚਲ ਗਈ ਹੈ, ਚਾਹੇ ਬਟਾਲੇ ਦੀ ਇੰਡਸਟਰੀ ਹੋਵੇ, ਚਾਹੇ ਲੁਧਿਆਣੇ ਦੀ, ਜਿੱਥੇ ਜਿੱਥੇ ਇੰਡਸਟਰੀ ਲੱਗੀ ਦੀ ਸੀ, ਸਾਰੀ ਇੰਡਸਟਰੀ ਬਾਹਰ ਚਲ ਗਈ ਤੇ ਨੌਕਰੀ ਕਿੱਥੋਂ ਮਿਲਣੀ ਹੈ? ਜਿਹੜੇ ਜਿਹੜੇ ਵੀ ਇਹਨਾਂ ਨੇ ਵਾਅਦੇ ਕੀਤੇ, ਪੈਨਸ਼ਨਾਂ ਦੀ ਗੱਲ ਹੀ, ਪੈਨਸ਼ਨ ਵਧਾ ਦੇਣੀ ਹੈ, ਹੋਰ ਵੀ ਜਿਹੜੇ ਜਿਹੜੇ ਇਹਨਾਂ ਵਾਅਦੇ ਕੀਤੇ, ਕੋਈ ਇੱਕ ਵਾਅਦਾ ਦੱਸ ਦਿਓ ਪੂਰਾ ਕੀਤਾ ਹੋਇਆ। ਇੱਕ ਵਾਅਦਾ ਪੂਰਾ ਕੀਤਾ ਇਹਨਾਂ ਨੇ? ਕਹਿੰਦੇ ਰਹੇ ਅਸੀਂ ਬੜੇ ਕੱਟੜ ਇਮਾਨਦਾਰ ਹੈ, ਕਹਿੰਦੇ ਰਹੇ ਬੜੇ ਕੱਟੜ ਇਮਾਨਦਾਰ, ਤੇ ਕੱਟੜ ਇਮਾਨਦਾਰ ਜਿਹੜਾ ਇਹਨਾਂ ਦਾ ਸਭ ਤੋਂ ਵੱਡਾ ਲੀਡਰ ਹੈ, ਉਹ ਵੀ ਜੇਲ੍ਹ ਚਲ ਗਿਆ ਕਰਕੇ। ਹੁਣ ਜ਼ਮਾਨਤ ਪਾਇਆ, ਸਿਰਫ ਪਹਿਲੀ ਤਰੀਕ ਤੱਕ ਜ਼ਮਾਨਤ ਹੈ, ਉਸ ਤੋਂ ਬਾਅਦ ਜ਼ਮਾਨਤ ਨਹੀਂ ਮਿਲਣੀ ਉਹਨੂੰ। ਉਹ ਕੇਜਰੀਵਾਲ ਸ਼ਰਾਬ ਘੁਟਾਲੇ 'ਚ 100 ਕਰੋੜ ਰੁਪਏ ਦੇ ਇਲਜ਼ਾਮ 'ਚ ਅੰਦਰ 2-3 ਮਹੀਨੇ ਲਾ ਕੇ ਆਇਆ ਹੁਣ ਕਰਕੇ। ਤੇ ਜਿਹੜੀ ਸ਼ਰਾਬ ਪਾਲਿਸੀ ਜਿਹੜੀ ਨਾ ਦਿੱਲੀ 'ਚ ਲਾਗੂ ਕੀਤੀ ਨਾ ਜੀ, ਉਹੀ ਪੰਜਾਬ 'ਚ ਲਾਗੂ ਹੋਈ ਹੈ। ਤੇ ਇਹਨਾਂ ਦੀ ਵੀ ਵਾਰੀ ਆਉਣ ਵਾਲੀ ਹੈ ਜਿਹੜੇ ਪੰਜਾਬ ਵਾਲੇ ਦੇ ਕਰਕੇ।